ਬਿਨਾਂ ਕੱਟੇ ਵੱਡੇ ਡੱਬੇ ਦੇ ਢੱਕਣ ਦਾ ਕਮਾਲ ਦੇਖ ਕੇ ਹੈਰਾਨ ਹੋ ਜਾਣਾ ਤੁਸੀਂ, ਅਤੇ ਵੇਲਣੇ ਉੱਤੇ ਦੁੱਧ ਪਾਉਂਦੇ ਹੀ ਤੁਸੀਂ ਸੱਚੀ ਯਕੀਨ ਮੰਨੋ ਚੌਂਕ ਜਾਣਾ ਹੈ। ਅਤੇ ਫੋਕ ਅਤੇ ਬਿਸਕੁਟ ਦਾ ਜ਼ਬਰਦਸਤ ਇਸਤੇਮਾਲ। ਅਤੇ ਆਹ ਦੇਖੋ ਜੀ, ਪਾਣੀ ਦਾ ਨਵਾਂ ਜੁਗਾੜ। ਲਿਫਾਫੇ ਨੂੰ ਤੁਸੀਂ Fridge ਵਿੱਚ ਲਾ ਰੱਖਦੇ ਹੀ ਆਪਣੇ ਹਜ਼ਾਰਾਂ ਰੁਪਏ ਸੇਵ ਕਰ ਸਕਦੇ ਹੋ। ਅਤੇ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਮੇਰੇ ਕੋਲ ਇੱਕ ਇੱਦਾਂ ਦਾ ਢੱਕਣ ਆ, ਸਾਰਿਆਂ ਦੇ ਘਰ ਇੱਦਾਂ ਦੇ ਢੱਕਣ ਹੁੰਦੇ ਆ ਡੱਬਿਆਂ ਦੇ। ਆਪਾਂ ਕੀ ਕਰਦੇ, ਇਹਨਾਂ ਨੂੰ ਸਿੱਟ ਦਿੰਦੇ ਹਾਂ, ਅੱਗੇ ਵਾਸਤੇ ਸਿੱਟਣਾ ਨਹੀਂ ਹੈਗਾ। ਅਤੇ ਦੇਖੋ ਆਪਾਂ ਕਿੰਨਾ ਵਧੀਆ ਜੁਗਾੜ ਕਰਨਾ। ਅਤੇ ਇੱਥੇ ਮੈਂ ਫਿਕਸੋ ਲਈ ਹੈ, ਆਪਾਂ ਇਹਦੇ ਚਾਰੇ ਪਾਸੇ ਲਾ ਲੈਣੀ ਹੈ ਫਿਕਸੋ। ਤੁਸੀਂ ਦੇਖ ਸਕਦੇ ਅੰਦਰਲੇ ਬੰਨੇ ਲਗਾਉਣੀ ਹੈ। ਤੁਹਾਡੇ ਪਾ ਹੋਟ ਗਨ ਵੀ ਹੈਗੀ, ਤੁਸੀਂ ਉਹਦੇ ਨਾਲ ਵੀ ਗੂੰਦ ਉਹ ਵੀ ਲੈ ਸਕਦੇ ਹੋ। ਅਤੇ ਆ ਤੁਸੀਂ ਦੇਖ ਸਕਦੇ ਹੋ, ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲਈਏ। ਲਗਾਉਣ ਤੋਂ ਬਾਅਦ ਅਤੇ ਇਹਨੂੰ ਆਪਾਂ ਜਾਂ ਤੁਸੀਂ ਬਾਥਰੂਮ ਵਾਲੀ ਸਾਈਡ ਜਾਂ ਆ ਕਿਚਨ ਵਾਲੇ ਬੰਨੇ ਇਹਨੂੰ ਚੰਗੀ ਤਰ੍ਹਾਂ ਚਿਪਕਾ ਦੇਣਾ। ਦੋ ਮਿੰਟ ਆਪਾਂ ਇਹਨੂੰ ਜਰਾ ਕਿਸ ਤਰ੍ਹਾਂ ਫੜ ਕੇ ਰੱਖਣਾ ਢੱਕਣ ਨੂੰ। ਆਹ ਦੇਖ ਸਕਦੇ ਆਪਣਾ ਹੈਂਗਰ ਬਣ ਕੇ ਤਿਆਰ ਹੋ ਗਿਆ। ਅਤੇ ਇਹਦੇ ਵਿੱਚ ਪੌਣੇ ਵਗੈਰਾ ਵੀ ਤੁਹਾਨੂੰ ਟੰਗ ਕੇ ਆਪਾਂ ਦੱਸ ਦਿੰਦੇ ਹਾਂ, ਤੌਲੀਆ ਵਗੈਰਾ ਵੀ ਤੁਸੀਂ ਟੰਗ ਸਕਦੇ ਹੋ। ਬਹੁਤ ਸਿੰਪਲ ਤਰੀਕੇ ਨਾਲ ਚੀਜ਼ ਬਣ ਕੇ ਤਿਆਰ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ ਅਤੇ ਜ਼ਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ। ਅਗਲੀ ਟਿਪ ਵੱਲ ਚੱਲਦੇ। ਜਦੋਂ ਆਪਾਂ ਪਾਣੀ ਵਗੈਰਾ ਭਰਨਾ ਹੋਵੇ, ਹੈ ਨਾ, ਤੁਸੀਂ ਦੇਖਦੇ ਸਿਉਂਕ ਕਿੰਨਾ ਛੋਟਾ ਤੇ ਇਹਦੇ ਵਿੱਚ ਪਾਣੀ ਭਰਨਾ ਬਹੁਤ ਔਖਾ ਹੈ ਨਾ। ਇੱਕ ਵਧੀਆ ਜਿਹਾ ਜੁਗਾੜ ਆਪਾਂ ਅੱਜ ਲਾਵਾਂਗੇ ਤੁਹਾਡੇ ਨਾਲ। ਇੱਥੇ ਆਪਾਂ ਕੀ ਕਰਨਾ, ਇੱਥੇ ਮੈਂ ਲਈ ਇੱਕ ਖਾਲੀ ਬੋਤਲ, ਬੋਤਲ ਦੇ ਇੱਕ ਸਿਰਾ ਆਪਾਂ ਕੱਟ ਲੈਣਾ। ਤੁਸੀਂ ਦੇਖ ਸਕਦੇ ਹੋ, ਕੱਟਣ ਤੋਂ ਬਾਅਦ ਆਪਾਂ ਜਿਹੜੇ ਇਹਦਾ ਸਿਰਾ ਕੱਟਿਆ ਹੋਣਾ, ਉਹ ਟੂਟੀ ਦੇ ਵਿੱਚ ਐਡਜਸਟ ਕਰ ਦੇਣਾ। ਉਨਾ ਹੀ ਸਿਰਾ ਤੁਸੀਂ ਕੱਟਣਾ ਜਿੰਨਾ ਕਿ ਟੂਟੀ ਦੇ ਮੂੰਹ ਜਿੰਨਾ ਹੀ। ਆਹ ਦੇਖ ਸਕਦੇ ਹੋ, ਚੰਗੀ ਤਰ੍ਹਾਂ ਇਹਦੇ ਵਿੱਚ ਫਿਕਸ ਕਰਨ ਤੋਂ ਬਾਅਦ ਉੱਦਾਂ ਤੁਸੀਂ ਧਿਆਨ ਰੱਖਿਓ ਵੀ ਬੋਤਲ ਨੂੰ ਤੁਹਾਨੂੰ ਫੜ ਕੇ ਰੱਖਣਾ ਪੈਣਾ ਹੈ, ਅਤੇ ਉਹ ਨਹੀਂ ਤਾਂ ਤੁਹਾਡਾ ਪਾਣੀ ਵਗੈਰਾ ਸਾਰਾ ਥੱਲੇ ਡਿੱਗ ਜਾਣਾ ਹੈ। ਅਤੇ ਥੱਲੇ ਆਪਾਂ ਰੱਖ ਦਿੱਤੀ ਹੈ ਬਾਲਟੀ, ਅਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਆਰਾਮ ਨਾਲ ਆਪਣੀ ਬਾਲਟੀ ਭਰਦੀ ਪਈ ਹੈ। ਕੋਈ ਵੀ ਝੰਜਟ ਕਰਨ ਦੀ ਲੋੜ ਨਹੀਂ ਹੈਗੀ, ਹੈ ਨਾ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਅੱਜ ਆਪਾਂ ਪਾਣੀ ਵਾਲਾ ਦੁੱਧ ਅਤੇ ਪਿਓਰ ਦੁੱਧ ਇਹ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿੱਦਾਂ ਤੁਸੀਂ ਪਤਾ ਕਰ ਸਕਦੇ ਹੋ ਘਰ ਦੇ ਵਿੱਚ। ਇੱਥੇ ਆਪਾਂ ਬੇਲਣਾ ਲਿਆ, ਬੇਲਣੇ ਨੂੰ ਮੈਂ ਤੁਸੀਂ ਥਾਲੀ ਦੇ ਵਿੱਚ ਵੀ ਰੱਖ ਸਕਦੇ ਹੋ, ਕੌਲੀ ਦੇ ਵਿੱਚ ਵੀ ਰੱਖ ਸਕਦੇ ਹੋ। ਆਹ ਵਾਲਾ ਦੁੱਧ ਲਿਆ, ਇਹਨੂੰ ਬੇਲਣ ਦੇ ਇੱਕ ਬੰਨੇ ਪਾ ਦੇਵਾਂਗੀ। ਗਾਂ ਦਾ ਦੁੱਧ ਹੈ, ਗਾਂ ਦਾ ਦੁੱਧ ਪਤਲਾ ਹੁੰਦਾ ਅਤੇ ਉਹਨੂੰ ਆਪਾਂ ਕਿਸ ਤਰ੍ਹਾਂ ਪਤਾ ਕਰ ਸਕਦੇ ਹੋ, ਹੈ ਨਾ, ਵੀ ਵੀ ਪਾਣੀ ਵਗੈਰਾ ਮਿਕਸ ਨਹੀਂ, ਉਹ ਤੁਹਾਨੂੰ ਦੱਸਾਂਗੇ। ਆ ਤੁਸੀਂ ਦੇਖ ਸਕਦੇ ਦੁੱਧ ਕਿੰਨਾ ਗਾੜਾ ਹੈ ਨਾ। ਇਹ ਤੁਸੀਂ ਦੇਖੋ, ਇਹ ਸ਼ੁੱਧ ਦੁੱਧ ਹੈ ਅਤੇ ਜਿਹੜਾ ਦੂਆ ਦੁੱਧ ਹੋਣਾ ਹੈ ਉਹ ਵੀ ਤੁਹਾਨੂੰ ਆਪਾਂ ਪਾ ਕੇ ਦੱਸ ਦਿੰਦੇ ਹਾਂ। ਅਤੇ ਜਿਹੜਾ ਆਹ ਵਾਲਾ ਦੁੱਧ ਪਾਇਆ ਬਿਲਕੁਲ ਪਾਣੀ ਵਰਗਾ, ਜਿਹੜਾ ਆਪਾਂ ਹੁਣ ਦੁਬਾਰਾ ਦੁੱਧ ਪਾਉਣਾ, ਤੁਸੀਂ ਦੇਖੋਗੇ ਕਿ ਇਹਦੇ ਉੱਤੇ ਆ ਦੇਖੋ ਦੁੱਧ ਜੰਮ ਗਿਆ ਅਤੇ ਦੂਏ ਉੱਤੇ ਬਿਲਕੁਲ ਨਹੀਂ, ਕਿਉਂਕਿ ਉਹ ਪਾਣੀ ਵਾਲਾ ਦੁੱਧ ਸੀ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਆਪਾਂ ਮਿਕਸੀ ਵਗੈਰਾ ਹੁੰਦੀ ਹੈ ਅਤੇ ਇਹਨਾਂ ਦੇ ਜਿਹੜੀ ਲੀਡ ਵਗੈਰਾ ਹੁੰਦੀ ਹੈ ਉਹ ਸਾਂਭਣੀ ਬਹੁਤ ਜ਼ਿਆਦਾ ਔਖੀ ਹੁੰਦੀ। ਸਿੰਪਲ ਜਿਹਾ ਤਰੀਕਾ ਦੱਸੂੰਗੀ, ਕੋਈ ਝੰਜਟ ਕਰਨ ਦੀ ਲੋੜ ਨਹੀਂ ਹੈਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਫੋਲਡ ਕਰਨੀ। ਫੋਲਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਹੀ ਚੰਗੀ ਤਰ੍ਹਾਂ ਆਪਾਂ ਐਡਜਸਟ ਕਰ ਦੇਣੀ, ਤੁਸੀਂ ਦੇਖ ਸਕਦੇ ਹੋ। ਉਹ ਤੋਂ ਬਾਅਦ ਆਪਾਂ ਕੀ ਕਰਨਾ, ਇੱਥੇ ਸੋਕਸ ਲਈ ਹੈ, ਸੋਕਸ ਨੂੰ ਇਹਦੇ ਉੱਤੇ ਆਪਾਂ ਕਵਰ ਕਰ ਦੇਣਾ ਬੜੇ ਆਸਾਨ ਤਰੀਕੇ ਨਾਲ। ਇੱਕ ਤਾਂ ਇਹਦਾ ਜਿਹੜੀ ਇਹ ਚੱਕਰੀ ਜਿਹੀ ਉਹ ਵੀ ਨਹੀਂ ਗੰਦੀ ਹੋਣੀ, ਤਾਰਾਂ ਵੀ ਨਹੀਂ ਗੰਦੀ ਹੋਣੀ ਅਤੇ ਆਪਣੀ ਇਹ ਸੇਫਲੀ ਰਹਿਣੀ, ਨਾ ਜ਼ਿਆਦਾ ਥੈਂ ਘੇਰਨੀ ਹੈ।
ਤੇ ਤੁਹਾਨੂੰ ਦੱਸ ਦਿੰਦੇ ਆ। ਦੇਖੋ, I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਗੀ। ਵਧੀਆ ਲੱਗੀ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਚਲੋ ਜੀ, ਅਗਲੀ ਟਿਪ ਵੱਲ ਚੱਲਦੇ ਆ। ਇਹਦੇ ਵਿੱਚ ਮੈਂ ਖਟਿਆਈ ਪਾਈ ਹੋਈ ਸੀਗੀ, ਸੌਸ ਵਗੈਰਾ, ਤੇ ਇਹਨਾਂ ਦਾ ਇੱਕ ਚ ਅਚਾਰ ਸੀਗਾ ਤੇ ਧੋ ਕੇ ਰੱਖੇ ਤਾਂ ਸਮੈਲ ਵਗੈਰਾ ਨਾ ਡੱਬਿਆਂ ਦੇ ਵਿੱਚ ਉਸ ਤਰ੍ਹਾਂ ਦੀ ਆ ਰਹੀ ਸੀ, ਕਿਉਂਕਿ ਮਸਾਲੇ ਵਗੈਰਾ ਮੈਂ ਸਾਰੇ ਵਿੱਚ ਪਾਉਣੇ ਸੀਗੇ। ਪਰ ਜਦੋਂ ਸਮੈਲ ਦੇਖੀ ਤੇ ਮੈਂ ਕਿਹਾ ਚਲੋ ਹੁਣ ਫਟਾਫਟ ਆਪਾਂ ਕਿਹੜਾ ਜੁਗਾੜ ਲਗਾ ਸਕਦੇ ਹਾਂ। ਤੇ ਆਪਾਂ ਕੀ ਕੀਤਾ ਹੈ, ਇੱਥੇ ਅਖਬਾਰ ਲਈ ਹੈ, ਤੁਸੀਂ ਦੇਖ ਸਕਦੇ ਹੋ, ਕੋਈ ਵੀ ਨਿਊਜ਼ਪੇਪਰ ਲੈ ਸਕਦੇ ਹੋ ਜਾਂ ਤੁਸੀਂ ਲੌਂਗ ਵਗੈਰਾ ਲੈ ਸਕਦੇ ਹੋ। ਨਿਊਜ਼ਪੇਪਰ ਨੂੰ ਆਪਾਂ ਛੋਟੇ ਛੋਟੇ ਟੁਕੜੇ ਕਰ ਲਏ। ਟੁਕੜੇ ਕਰਨ ਤੋਂ ਬਾਅਦ ਮੈਂ ਦੋਨਾਂ ਡੱਬਿਆਂ ਦੇ ਵਿੱਚ ਪਾ ਰਾ ਪਾ ਕੇ ਰੱਖ ਦਿੱਤੇ ਸੀਗੇ ਤੇ ਜਦੋਂ ਸਵੇਰੇ ਆਪਾਂ ਦੇਖੇ ਤਾਂ ਇਹਨਾਂ ਦੀ ਸਮੈਲ ਬਿਲਕੁਲ ਚਲੀ ਗਈ ਸੀਗੀ ਤੇ ਸਿਰਫ ਅਖਬਾਰਾਂ ਅਖਬਾਰਾਂ ਦੀ ਸਮੈਲ ਰਹਿ ਗਈ ਸੀ। ਉਹ ਤੁਸੀਂ ਦੋ ਮਿੰਟ ਧੁੱਪਾ ਰੱਖ ਦਿਓ ਜਾਂ ਇਹਨੂੰ ਸੇਕ ਦੇ ਦਿਓ ਤਾਂ ਇਹ ਸਮੈਲ ਬਿਲਕੁਲ ਠੀਕ, ਸਮੈਲ ਬਿਲਕੁਲ ਨਹੀਂ ਆਉਂਦੀ ਹੈਗੀ ਇਹ ਡੱਬਿਆਂ ਦੇ ਵਿੱਚ। ਚਲੀਏ ਜੀ, ਅਗਲੀ ਟੇਬਲ ਚੱਲਦੇ। ਆਪਣੇ ਕੋਲ ਐਨਕਾਂ ਦੇ ਕਵਰ ਹੁੰਦੇ ਆ, ਸਾਰਿਆਂ ਦੇ ਘਰ ਹੁੰਦੇ ਆ, ਮਿਲ ਹੀ ਜਾਂਦੇ ਆ, ਹੈ ਨਾ? ਤੇ ਆਪਾਂ ਕੀ ਕਰਦੇ, ਇਹਨਾਂ ਨੂੰ ਇੱਦਾਂ ਹੀ ਸਿੱਟ ਦਿੰਦੇ ਆ, ਹੈ ਨਾ, ਕੋਈ ਇਸਤੇਮਾਲ ਦੇ ਵਿੱਚ ਹੀ ਲੈਂਦੇ। ਸਭ ਤੋਂ ਬੈਸਟ ਤਰੀਕਾ ਤੁਹਾਨੂੰ ਅੱਜ ਦੱਸਾਂਗੇ। ਇੱਧਰ ਮੇਰੇ ਕੋਲ ਕੁਛ ਜਵੈਲਰੀ ਸੀਗੀ, ਆਪਾਂ ਇਹਦੇ ਵਿੱਚ ਪਾ ਦੇਣਾ। ਇਹਦੇ ਨਾਲ ਮੈਂ ਕੋਟਨ ਲੈ ਲਿਆ। ਜਦੋਂ ਜਵੈਲਰੀ ਵਗੈਰਾ ਆਪਾਂ ਪਾਣੀ ਦੇ ਵਿੱਚ ਉਹਦੇ ਕੋਟਨ ਵਗੈਰਾ ਪਾ ਕੇ ਤੁਸੀਂ ਇਹਨੂੰ ਕਿਤੇ ਵੀ ਕੈਰੀ ਕਰਕੇ ਲੈ ਜਾ ਸਕਦੇ ਹੋ ਜਾਂ ਐਨ ਵਧੀਆ ਢੰਗ ਦੇ ਨਾਲ ਤੁਸੀਂ ਰੱਖ ਸਕਦੇ ਹੋ, ਕੋਈ ਵੀ ਇੱਧਰ ਉੱਧਰ ਡਿੱਗਣ ਨਹੀਂ ਹੈਗੀ। ਤੇ ਆਹ ਦੇਖ ਸਕਦੇ ਕਿੰਨੀ ਤੁਹਾਡੀ ਐਨ ਸੇਫ ਰਹੂਗੀ ਜਵੈਲਰੀ, ਹੈ ਨਾ? ਹੈ ਨਾ ਵੀ ਕਮਾਲ ਦੀ ਟਿਪ। ਅਗਲੀ ਟਿਪ ਵੱਲ ਚੱਲਦੇ ਹਾਂ ਜੀ। ਅੱਗੇ ਤੁਸੀਂ ਦੇਖ ਸਕਦੇ ਹੋ ਆਪਣੇ ਭਾਵੇਂ ਚਿੱਲਰ ਵਗੈਰਾ ਹੁੰਦੀ ਹੈ ਤੇ ਆਪਾਂ ਪਰਸ ਦੇ ਵਿੱਚ ਇੱਦਾਂ ਡਿੱਗੀ ਰਹਿੰਦੀ ਹੈ, ਹੈ ਨਾ, ਜਦੋਂ ਲੱਭਣੀ ਵਗੈਰਾ ਔਖੀ ਹੋ ਜਾਂਦੀ। ਇਸ ਤਰ੍ਹਾਂ ਤੁਸੀਂ ਡੱਬੀ ਦੇ ਵਿੱਚ ਐਨਕ ਵਾਲੇ ਕਵਰ ਦੇ ਵਿੱਚ ਪਾ ਕੇ ਪਰਸ ਦੇ ਵਿੱਚ ਪਾ ਲਓ ਤੇ ਬਿਲਕੁਲ ਸੇਫ ਰਹਿਣੀ। ਜਿੰਨੇ ਪੈਸੇ ਦੀ ਲੋੜ ਉਹਦੇ ਵਿੱਚ ਕੱਢ ਕੇ ਤੁਸੀਂ ਦੇ ਸਕਦੇ ਹੋ, ਹੈ ਨਾ? ਅਗਲੀ ਟਿਪ ਵੱਲ ਚੱਲਦੇ ਹਾਂ। ਬੱਚਿਆਂ ਦੀ ਬੈਲਟਾਂ ਵਗੈਰਾ ਹੁੰਦੀਆਂ, ਗਰਮੀ ਦੇ ਛੁੱਟੀਆਂ ਸਟਾਰਟ ਹੋ ਗਈਆਂ, ਕੀ ਕਰੀਏ ਆਪਾਂ? ਜੇ ਐਨਕਾਂ ਦੇ ਕਵਰ ਹੈਗੇ ਤਾਂ ਉਹਨਾਂ ਵਿੱਚ ਆਪਾਂ ਆਪਣੇ ਜਿਹੜੀਆਂ ਬੱਚਿਆਂ ਦੀਆਂ ਬੈਲਟਾਂ ਵਗੈਰਾ ਹੈਗੀਆਂ ਜਾਂ ਸਕੂਲ ਦਾ ਸਮਾਨ ਆਪਾਂ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਇਹਦੇ ਵਿੱਚ ਪਾ ਸਕਦੇ ਹੋ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਆਪਣਾ ਮੇਕਅਪ ਦਾ ਸਮਾਨ ਹੋ ਗਿਆ, ਤੁਸੀਂ ਉਹ ਵੀ ਪਾ ਸਕਦੇ ਹੋ ਇਹਨਾਂ ਵਿੱਚ। ਤੇ ਆਪਣੇ ਜਿਹੜੇ ਚਾਬੀਆਂ ਵਗੈਰਾ ਹੁੰਦੀਆਂ ਜਾਂ ਦਵਾਈਆਂ ਵਗੈਰਾ ਹੁੰਦੀਆਂ ਹੈ ਨਾ, ਨੇਲ ਕਟਰ ਵਗੈਰਾ, ਇੱਦਾਂ ਦੀ ਚੀਜ਼ਾਂ ਵੀ ਤੁਸੀਂ ਪਾ ਕੇ ਇਹਦੇ ਵਿੱਚ ਰੱਖ ਸਕਦੇ ਹੋ। ਤੇ ਚਲੀਏ ਜੀ, ਅਗਲੀ ਟਿਪ ਵੱਲ ਚੱਲਦੇ ਆ। ਫਰਿੱਜ ਵਗੈਰਾ ਦੀ ਆਪਾਂ ਜੇਕਰ ਰਬੜ ਚੈੱਕ ਕਰਨੀ ਹੋਵੇ ਕਿ ਇਹਦੀ ਰਬੜ ਸਹੀ ਹੈ ਕਿ ਗਲਤ ਹੈ ਕਿ ਖਰਾਬ ਹੋ ਚੁੱਕਿਆ, ਬਰਫ਼ ਨਹੀਂ ਜਮਾਂਦੀ, ਤਾਂ ਸਿੰਪਲ ਜਿਹਾ ਤਰੀਕਾ ਤੁਹਾਨੂੰ ਅੱਜ ਦੱਸਾਂਗੀ। ਆਪਾਂ ਕੀ ਕਰਨਾ, ਇੱਥੇ ਲੈਣਾ ਲਿਫਾਫਾ, ਤੁਸੀਂ ਕਾਗਜ਼ ਵਗੈਰਾ ਵੀ ਲੈ ਸਕਦੇ ਹੋ, ਬਟ ਲਿਫਾਫਾ ਸਭ ਤੋਂ ਬੈਸਟ ਹੈ। ਲਿਫਾਫੇ ਲੈ ਕੇ ਆਪਾਂ ਇਹਦੇ ਦਰਵਾਜ਼ੇ ਦੇ ਵਿੱਚ ਇੱਦਾਂ ਦੇ ਦੇਣਾ ਤੇ ਆਪਾਂ ਇਹਨੂੰ ਖਿੱਚਣਾ ਹੈ। ਜੇਕਰ ਲਿਫਾਫਾ ਖਿੱਚਣ ਦੇ ਤੁਸੀਂ ਦੇਖ ਸਕਦੇ ਕਿੰਨਾ ਜ਼ੋਰ ਲੱਗਦਾ ਹੈ ਨਾ, ਲੇਟ ਬਾਹਰ ਆਉਂਦਾ ਜਾਂ ਦੇਖੋ ਬਹੁਤ ਕਾਫੀ ਲੇਟ ਬਾਹਰ ਆਉਂਦਾ ਨਾ, ਇਹਦਾ ਮਤਲਬ ਹੈਗਾ ਕਿ ਆਪਣੀ ਫਰਿੱਜ ਦਾ ਜਿਹੜੀ ਰਬੜ ਹੈ ਬਿਲਕੁਲ ਠੀਕ ਹੈ। ਅਗਰ ਤੁਰੰਤ ਹੀ ਬਾਹਰ ਆ ਜਾਵੇ ਨਾ ਲਿਫਾਫਾ, ਤੇ ਮਤਲਬ ਸਾਡੀ ਜਿਹੜੀ ਫਰਿੱਜ ਦੀ ਰਬੜ ਹੈ ਨਾ ਉਹ ਖਰਾਬ ਹੋ ਗਈ ਹੈ ਤੇ ਉਹਨੂੰ ਫਟਾਫਟ ਤੁਹਾਨੂੰ ਬਦਲ ਲੈਣੀ ਚਾਹੀਦੀ, ਨਹੀਂ ਤਾਂ ਤੁਹਾਡੇ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਸਕਦਾ, ਕਿਉਂਕਿ ਅੱਗੇ ਅੱਗੇ ਖਰਾਬ ਸਾਰੀ ਖਰਾਬ ਹੋ ਜਾਣੀ ਹੈ ਰਬੜ। ਤੇ ਆਪਾਂ ਇਹ ਲਿਫਾਫੇ ਨੂੰ ਇਸ ਤਰ੍ਹਾਂ ਹੀ ਪਾ ਕੇ ਸਾਰੇ ਬੰਨੇ ਦੇ ਆਪਾਂ ਜਿਹੜੀਆਂ ਫਰਿੱਜ ਦੀ ਰਬੜ ਆ ਉਹ ਚੈੱਕ ਕਰ ਲੈਣੀ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਗੀ। ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਲੋ ਜੀ, ਅਗਲੀ ਟਿੱਪ 'ਚ ਜਦੋਂ ਬੱਚੇ ਨੂੰ ਦੁੱਧ ਜਾਂ ਚਾਹ ਆਪਾਂ ਗਰਮ ਕਰਕੇ ਦਿੰਦੇ ਆ ਨਾ, ਤਾਂ ਕੀ ਕਰਦੇ ਆ, ਉਹਨੂੰ ਵਿੱਚ ਬਿਸਕੁਟ ਵਗੈਰਾ ਜਦੋਂ ਬੱਚੇ ਨੇ ਖਾਣਾ ਹੁੰਦਾ, ਜਿੱਦਾਂ ਹੀ ਬਿਸਕੁਟ ਪਾਉਂਦੇ ਆ ਤਾਂ ਉਹ ਵਿੱਚ ਡਿੱਗ ਜਾਂਦਾ ਹੈ ਨਾ, ਅਤੇ ਇਹਦੇ ਨਾਲ ਜਦੋਂ ਬੱਚਾ ਬਿਸਕੁਟ ਬਾਹਰ ਕੱਢਦਾ, ਹੱਥ ਵਗੈਰਾ ਸੜ ਜਾਂਦਾ। ਸਿੰਪਲ ਜਿਹਾ ਤਰੀਕਾ ਦੱਸਾਂਗੀ, ਬਹੁਤ ਆਰਾਮ ਨਾਲ। ਤੁਸੀਂ ਇੱਥੇ ਕੀ ਲੈਣਾ, ਫੋਕ ਲੈ ਲੈਣਾ ਅਤੇ ਬਿਸਕੁਟ ਲਿਆ ਅਤੇ ਆਪਾਂ ਇਹਦੇ ਵਿੱਚ ਇੱਦਾਂ ਚਮਚਾ ਪਾ ਦੇਣਾ ਅਤੇ ਜਿੱਦਾਂ ਮਰਜ਼ੀ ਤੁਸੀਂ ਆਹ ਦੇਖ ਸਕਦੇ, ਤੁਹਾਡਾ ਬੱਚਾ ਜਾਂ ਤੁਸੀਂ ਜੋ ਵੀ ਹੈ ਨਾ, ਜਾਂ ਬਜ਼ੁਰਗ ਹੈ ਨਾ, ਜਿੱਦਾਂ ਮਰਜ਼ੀ ਖਾਵੇ, ਬਿਸਕੁਟ ਬਿਲਕੁਲ ਨਹੀਂ ਥੱਲੇ ਡਿੱਗਣਾ। I hope ਇਹ ਵੀ ਟਿਪ ਵਧੀਆ ਲੱਗੀ ਹੋਊਗੀ। ਅਗਲੀ ਟਿਪ ਚੱਲਦੇ ਹਾਂ ਆਪਣੇ ਆਪਾਂ ਮੋਮਬੱਤੀ ਹੁੰਦੀ ਹੈ, ਪਰ ਕੀ ਗੱਲ ਹੁੰਦੀ ਹੈ, ਮੋਮਬੱਤੀ ਬਹੁਤ ਛੇਤੀ ਆਪਣੀ ਨਾ ਸੜ ਜਾਂਦੀ ਹੈ ਨਾ। ਸਿੰਪਲ ਜਿਹਾ ਤਰੀਕਾ ਦੱਸਾਂਗੀ, ਬਹੁਤ ਟਾਈਮ ਤੱਕ ਚੱਲੂਗਾ ਮੋਮਬੱਤੀ ਤੁਹਾਡੀ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਮੈਂ ਤੇਲ ਲਿਆ, ਤੇਲ 'ਤੇ ਆਪਾਂ ਚੰਗੀ ਤਰ੍ਹਾਂ ਮੋਮਬੱਤੀ 'ਤੇ ਮਲ ਦੇਣਾ ਚੰਗੀ ਤਰ੍ਹਾਂ। ਅਤੇ ਹੁਣ ਤੁਸੀਂ ਜਦੋਂ ਵੀ ਮੋਮਬੱਤੀ ਜਗਾਓਗੇ, ਤੁਸੀਂ ਦੇਖੋਗੇ ਜੀ ਤੁਹਾਡੀ ਮੋਮਬੱਤੀ ਪੰਦਰਾਂ ਮਿੰਟ ਜਗਦੀ ਸੀ, ਹੁਣ ਵੀ ਜਾਂ ਅੱਧੇ ਘੰਟੇ ਤੱਕ ਜਗੂਗੀ, ਕਿਉਂਕਿ ਤੇਲ ਨਾਲ ਨਾ ਬਹੁਤ ਹੌਲੀ ਹੌਲੀ ਮੋਮਬੱਤੀ ਇਹ ਜਲਣੀ ਸ਼ੁਰੂ ਹੋਣੀ ਹੈ। ਅਤੇ ਇੱਥੇ ਤੁਹਾਨੂੰ ਮੈਂ ਮੋਮਬੱਤੀ 'ਤੇ ਜਿਹੜੇ ਮੋਮ ਵਗੈਰਾ ਹੁੰਦਾ ਨਾ, ਉਹ ਗੇਰ ਕੇ ਵੀ ਦੱਸੂੰਗੀ ਕਿੰਨਾ ਟਾਈਮ ਲੱਗਦਾ ਇਹਨੂੰ ਮੋਮਬੱਤੀ ਨੂੰ ਪਿਘਲਣੇ ਨੂੰ। ਅਤੇ ਜੇ ਤੁਹਾਨੂੰ ਟਿਪਸ ਵਧੀਆ ਲੱਗਦੇ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਹੈ ਲਾਈਕ, ਸ਼ੇਅਰ, ਕਮੈਂਟ ਵੀ ਕਰਿਓ। ਤੁਸੀਂ ਦੇਖ ਸਕਦੇ ਹੋ, ਨਹੀਂ ਤਾਂ ਜਿਹੜੀ ਆਪਾਂ ਮੋਮਬੱਤੀ 'ਤੇ ਆਪਾਂ ਤੇਲ ਨਾ ਲਗਾਈਏ, ਉਹ ਮਿੰਟ 'ਚ ਪਿਘਲ ਕੇ ਡਿੱਗ ਜਾਂਦੀ ਹੈ, ਬਟ ਇੱਥੇ ਪਿਘਲੀ ਨਹੀਂ ਹੈਗੀ, ਟਾਈਮ ਲੱਗਦਾ ਪਿਘਲਣੇ ਨੂੰ ਮੋਮਬੱਤੀ। ਤੁਸੀਂ ਦੇਖ ਸਕਦੇ। ਪਲੀਜ਼ ਵੀਡੀਓ ਨੂੰ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। Thanks for watching.